ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗਾ ਨਸਲ ਬਾਰੇ। ਦੋਸਤੋ, ਅਗਰ ਕਿਸੇ ਵੀਰ ਕੋਲ ਕੋਈ ਵੀ ਗਾਵਾਂ ਮੱਝਾਂ ਦੀ ਚੰਗੀ ਨਸਲ ਹੈ, ਜਿਹਦੇ ਤੇ ਤੁਹਾਨੂੰ ਭਰੋਸਾ ਹੈ, ਤੁਸੀਂ ਉਹਦੇ ਵਿੱਚ ਇੰਪਰੂਵਮੈਂਟ ਕਰੋ, ਉਹਨੂੰ ਅੱਗੇ ਤਿਆਰ ਕਰੋ। ਇਹ ਨਹੀਂ ਕਿ ਕਿਸੇ ਦੇ ਪਿੱਛੇ ਲੱਗ ਕੇ ਆਪਾਂ ਉਹ ਨਸਲ ਨੂੰ ਵੇਚ ਦਈਏ। ਦੋਸਤੋ, ਸਾਨੂੰ ਵੀ ਬਹੁਤ ਕਹਿੰਦੇ ਹੁੰਦੇ ਸੀ ਕਿ ਆਹ ਤੁਸੀਂ ਵੱਖਰੀ ਨਸਲ ਰੱਖ ਕੇ ਕੀ ਕਰ ਲਓਗੇ, HF ਜ਼ਿਆਦਾ ਕਾਮਯਾਬ ਹੈ। ਸੋ ਦੋਸਤੋ, ਅਸੀਂ HF ਦੀਆਂ 25 ਲੀਟਰ ਗਾਵਾਂ ਤੋਂ ਸ਼ੁਰੂ ਕੀਤਾ ਸੀ ਤੇ 5 ਸਾਲਾਂ ਦੇ ਵਿੱਚ ਅਸੀਂ 40 ਲੀਟਰ ਤੇ ਪਹੁੰਚ ਗਏ ਸੀ। ਪਰ ਜਦੋਂ ਸਾਨੂੰ ਮੁਸ਼ਕਲਾਂ ਆਈਆਂ, ਅਸੀਂ ਨਾਲ ਦੀ ਨਾਲ ਬੈਕਅਪ ਕਰ ਲਿਆ ਕਿ ਨਾ ਵੀ ਨਾ, ਇਹ ਚੀਜ਼ ਕਾਮਯਾਬ ਨਹੀਂ ਹੈਗੀ ਇੰਡੀਆ ਦੇ ਕਲਾਈਮੇਟ ਦੇ ਹਿਸਾਬ ਨਾਲ। ਵੇਖੋ, ਮੈਂ ਨਹੀਂ ਕਹਿੰਦਾ ਕਿ ਬਰੀਡ ਮਾੜੀ ਹੈ, ਬਰੀਡਾਂ ਸਾਰੀਆਂ ਚੰਗੀਆਂ ਨੇ, ਲੇਕਿਨ ਜਿਹੜਾ ਬੰਦਾ ਨੂੰ ਜਿਹੜੀ ਸੂਟ ਕਰਦੀ ਹੈ ਉਹ ਰੱਖੋ। ਅਸੀਂ ਬਾਈ ਜੀ 25 ਲੀਟਰ ਤੋਂ ਅੱਜ 10 ਸਾਲਾਂ ਦੇ ਵਿੱਚ ਮਿਹਨਤ ਕਰਕੇ ਨਵੀਂ ਬਰੀਡ ਤਿਆਰ ਕੀਤੀ। ਹਾਲਾਂਕਿ ਸਾਡੇ ਕੋਲ Semen ਆਪਸ਼ਨ ਵੀ ਨਹੀਂ ਸੀ ਹੈਗੀਆਂ। ਜੇ ਚੰਗੇ Semen ਆਪਸ਼ਨ ਹੁੰਦੀਆਂ ਤਾਂ ਪਤਾ ਨਹੀਂ ਕੀ ਕੁਛ ਕਰ ਦਿੰਦੇ। 25 ਲੀਟਰ ਤੋਂ ਉੱਠ ਕੇ ਅੱਜ 45 ਲੀਟਰ ਤੇ ਪਹੁੰਚ ਗਏ ਹਾਂ। ਸਾਨੂੰ ਸਾਡੀ ਬਰੀਡ ਤੇ ਮਾਣ ਹੈ। ਅਸੀਂ ਇਸ ਦੇ ਵਿੱਚ ਅੱਗੇ ਹੋਰ ਸੁਧਾਰ ਕਰਦੇ ਪਏ ਹਾਂ, ਨਵਾਂ ਸੈਟਅਪ ਪਾ ਰਹੇ ਹਾਂ, ਆਪਣਾ ਕੰਮ ਚੱਲ ਜਾਣਾ। ਅਗਲੇ ਸਾਲ ਦੇ ਵਿੱਚ ਅਸੀਂ ਆਇਰਸ਼ਾਇਰ ਦਾ ਬਰੀਡਿੰਗ ਫਾਰਮ ਬਹੁਤ ਚੰਗਾ ਬਣਾ ਦੇਣਾ ਕਿ ਜਿਹਦੇ ਵਿੱਚ ਸਿਰਫ ਬਰੀਡਿੰਗ ਹੋਏਗੀ ਤੇ ਦੁੱਧ ਤੇ ਕੰਮ ਹੋਊਗਾ ਤੇ ਚੰਗੇ ਦੁੱਧ ਤੱਕ ਜਿਹੜੀਆਂ ਗਾਵਾਂ ਅਸੀਂ ਤਿਆਰ ਕਰਾਂਗੇ। ਦੋਸਤੋ, ਸਾਨੂੰ ਆਪਣੀ ਚੀਜ਼ ਤੇ ਯਕੀਨ ਹੈ। ਸੋ ਮੇਰਾ ਹਰੇਕ ਵੀਰ ਨੂੰ ਕਹਿਣਾ ਵੀ ਜਿਹਨੂੰ ਆਪਣੀ ਚੀਜ਼ ਤੇ ਯਕੀਨ ਹੈ ਬਾਈ, ਤੁਸੀਂ ਡੰਗਰ ਤਾਂ ਸੇਲ ਕਰੋ, ਤੁਸੀਂ ਡੰਗਰ ਤਾਂ ਦੂਜੇ ਕੋਲੋਂ ਖਰੀਦੋ ਕਿ ਤੁਹਾਨੂੰ ਆਪਣੀ ਚੀਜ਼ ਤੇ ਯਾਰ ਵਿਸ਼ਵਾਸ ਹੀ ਨਹੀਂ ਹੈਗਾ। ਮੈਂ ਅਕਸਰ ਦੇਖਿਆ ਕਈ ਫਾਰਮਰ ਆਪਣੇ ਚੰਗੇ ਫਾਰਮ ਹੁੰਦੇ ਨੇ, ਆਪਣੀਆਂ ਗਾਵਾਂ ਸੇਲ ਕਰਕੇ ਕਿਸੇ ਹੋਰ ਦੇ ਫਾਰਮਾਂ ਦੇ ਵਿੱਚੋਂ 2.5-2.5, 3-3, 4-4 ਲੱਖ ਦੀਆਂ ਗਾਵਾਂ ਖਰੀਦੀ ਆਉਂਦੇ ਨੇ। ਲੇਕਿਨ ਚਲੋ ਉਹਨਾਂ ਦੀ ਸਮਝ ਹੈ, ਲੇਕਿਨ ਫਿਰ ਵੀ ਮੈਂ ਗੱਲ ਕਹਿੰਦਾ ਕਿ ਜਦੋਂ ਯਾਰ ਤੁਹਾਨੂੰ ਆਪਣੀ ਚੀਜ਼ ਤੇ ਮਾਣ ਹੈ, ਤੁਹਾਨੂੰ ਆਪਣੀ ਮਿਹਨਤ ਤੇ ਯਕੀਨ ਹੈ, ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ। ਅਸੀਂ ਵੀ ਦੇਖੋ ਵੱਖਰਾ ਕਨਸੈਪਟ, ਪੂਰੇ ਇੰਡੀਆ ਲੈਵਲ ਦਾ ਚੈਲੰਜ ਸਾਡੇ ਕੋਲ, ਇੱਕ ਵੱਖਰੀ ਬਰੀਡ ਤਿਆਰ ਕਰਕੇ ਵੱਖਰੀ ਚੀਜ਼ ਲੋਕਾਂ ਦੇ ਸਾਹਮਣੇ ਪੇਸ਼ ਕੀਤੀ। ਬਥੇਰਿਆਂ ਨੇ ਲੱਤਾਂ ਖਿੱਚੀਆਂ, ਹੁਣ ਵੀ ਖਿੱਚਦੇ ਨੇ। ਸੋ ਕਿਸੇ ਦੀ ਕੋਈ ਪਰਵਾਹ ਨਹੀਂ ਦੋਸਤੋ। ਸਾਨੂੰ ਆਪਣੀ ਮਿਹਨਤ ਤੇ, ਆਪਣੇ ਸੱਚੇ ਸੁੱਚੀ ਕਿਰਤ ਤੇ ਸਾਨੂੰ ਆਪਣਾ ਪੂਰਾ ਭਰੋਸਾ ਹੈ। ਅਸੀਂ ਇਸ ਚੀਜ਼ ਦੇ ਵਿੱਚ ਬੈਸਟ ਦੇਵਾਂਗੇ, ਬਿਲਕੁਲ ਨੋਰਮਲ ਡਾਈਟ ਤੇ, ਗਰਮੀ ਦੇ ਟੈਂਪਰੇਚਰ ਦੇ ਹਿਸਾਬ ਨਾਲ, ਬਿਮਾਰੀਆਂ ਤੋਂ ਰਹਿਤ, ਕਿਸਾਨ ਦੇ ਹੱਕ ਦੀ, ਘੱਟ ਖਾ ਕੇ ਵੱਧ ਦੁੱਧ ਦੇਣ ਵਾਲੀ ਬਰੀਡ ਅਸੀਂ ਤਿਆਰ ਕਰਕੇ ਲੋਕਾਂ ਦੇ ਰੂਬਰੂ ਕਰਾਂਗੇ। ਕੋਈ ਗਾਵਾਂ ਵੇਚਣਾ ਮਕਸਦ ਨਹੀਂ, ਸਿਰਫ ਸਾਡਾ ਇੱਥੇ ਫਾਰਮ ਲੋਕਾਂ ਨੂੰ ਸਿਖਾਉਣਾ ਤੇ ਦਿਖਾਉਣਾ ਹੈ। ਬਰੀਡ ਤੁਸੀਂ ਜਾ ਕੇ ਆਪਣੇ ਘਰ ਆਪਣੀਆਂ ਗਾਵਾਂ ਦੇ ਵਿੱਚੋਂ ਤਿਆਰ ਕਰਨੀ ਹੈ। Semen ਦੀ ਅਵੇਲੇਬਿਲਟੀ ਤੁਹਾਨੂੰ ਪੂਰੀ ਫੁੱਲ ਦੇਵਾਂਗੇ, ਬਿਲਕੁਲ ਜਾਇਜ਼ ਰੇਟ ਤੇ। ਐਂਡ 'ਚ ਫੇਰ ਇਹੀ ਗੱਲ ਕਹਿੰਦੇ ਆ ਕਿ ਤੁਹਾਨੂੰ ਆਪਣੀ ਮਿਹਨਤ ਤੇ, ਆਪਣੀ ਚੀਜ਼ ਤੇ ਵਿਸ਼ਵਾਸ ਹੋਣਾ ਚਾਹੀਦਾ ਤੇ ਤੁਸੀਂ ਬਹੁਤ ਅੱਗੇ ਜਾ ਸਕਦੇ ਹੋ। ਲੋਕਾਂ ਦੀ ਪਰਵਾਹ ਨਹੀਂ ਕਰਨੀ ਆਪਾਂ ਬਿਲਕੁਲ।